ਆ ਗਿਆ ਜੀ ਪਾਣੀ ਏ ਉਛਾਲਾਂ ਮਾਰਦਾ, ਪੰਜਾਬ ਦੇ ਜਵਾਨਾਂ ਨੂੰ ਜੀ ਇਹ ਵੰਗਾਰਦਾ। ਆ ਗਿਆ ਜੀ ਪਾਣੀ ਏ ਉਛਾਲਾਂ ਮਾਰਦਾ, ਪੰਜਾਬ ਦੇ ਜਵਾਨਾਂ ਨੂੰ ਜੀ ਇਹ ਵੰਗਾਰਦਾ। ਆਖੇ ਕਿਹੜਾ ਸਾਡੇ ਸਾਹਮਣੇ ਜੀ ਆਊਗਾ, ਉਹਨਾਂ ਨੂੰ ਮੈਂ ਨਾਲ ਰੋੜ੍ਹ ਕੇ ਲਿਜਾਊਂਗਾ। ਆਖੇ ਕਿਹੜਾ ਸਾਡੇ ਸਾਹਮਣੇ ਜੀ ਆਊਗਾ, ਉਹਨਾਂ ਨੂੰ ਮੈਂ ਨਾਲ ਰੋੜ੍ਹ ਕੇ ਲਿਜਾਊਂਗਾ, ਰੋੜ੍ਹ ਕੇ ਲਿਜਾਊਂਗਾ। ਪਾਣੀਆਂ ਦੀ ਗੱਲ ਸੁਣ ਕੇ ਕੀ ਕਹਿੰਦੇ ਨੇ ਪੰਜਾਬ ਦੇ ਗੱਭਰੂ? ਗੱਲ ਸੁਣ ਪਾਣੀਆਂ ਦੀ ਡੋਲੇ ਫੜ ਕੇ, ਪੰਜਾਬ ਦੇ ਜਵਾਨਾਂ ਨੇ ਸਲਾਹ ਕਰਕੇ। ਗੱਲ ਸੁਣ ਪਾਣੀਆਂ ਦੀ ਡੋਲੇ ਫੜ ਕੇ, ਪੰਜਾਬ ਦੇ ਜਵਾਨਾਂ ਨੇ ਸਲਾਹ ਕਰਕੇ। ਆਢਾ ਦੇਖੋ ਪਾਣੀਆਂ ਦੇ ਨਾਲ ਲਾ ਲਿਆ, ਮੋਢੇ ਨਾਲ ਮੋਢਾ ਜੋੜ, ਮੋਢੇ ਨਾਲ ਮੋਢਾ ਜੋੜ ਪੰਜਾਬੀ ਆ ਗਿਆ, ਮੋਢੇ ਨਾਲ ਮੋਢਾ ਜੋੜ ਪੰਜਾਬੀ ਆ ਗਿਆ। ਪੰਜ ਦਰਿਆਵਾਂ ਦੀ ਜੀ ਇਹ ਸੀ ਧਰਤੀ, ਢਾਈ ਢਾਈ ਦਰਿਆਵਾਂ ਵਾਲੀ ਕਰਤੀ। ਪੰਜ ਦਰਿਆਵਾਂ ਦੀ ਜੀ ਇਹ ਸੀ ਧਰਤੀ, ਢਾਈ ਢਾਈ ਦਰਿਆਵਾਂ ਵਾਲੀ ਕਰਤੀ। ਕੰਡੇ ਆਲੀ ਤਾਰ ਗੋਰਾ ਸੀ ਲਗਾ ਗਿਆ, ਹੜ੍ਹਾਂ ਦਾ ਜੀ ਪਾਣੀ ਦੋਹਾਂ ਨੂੰ ਮਿਲਾ ਗਿਆ। ਮੋਢੇ ਨਾਲ, ਮੋਢੇ ਨਾਲ ਮੋਢਾ ਜੋੜ ਪੰਜਾਬੀ ਆ ਗਿਆ, ਆਢਾ ਦੇਖੋ ਪਾਣੀਆਂ ਦੇ ਨਾਲ ਲਾ ਲਿਆ। ਟੁੱਟ ਗਏ ਨੇ ਬੰਨ੍ਹ ਇਹਨਾਂ ਦਰਿਆਵਾਂ ਦੇ, ਮਾਰੇ ਪਾਣੀ ਛਾਲਾਂ ਵਿੱਚ ਖੇਤਾਂ ਰਾਹਵਾਂ ਦੇ। ਟੁੱਟ ਗਏ ਨੇ ਬੰਨ੍ਹ ਇਹਨਾਂ ਦਰਿਆਵਾਂ ਦੇ, ਮਾਰੇ ਪਾਣੀ ਛਾਲਾਂ ਵਿੱਚ ਖੇਤਾਂ ਰਾਹਵਾਂ ਦੇ। ਕੱਚੇ ਪੱਕੇ ਘਰਾਂ ਨੂੰ ਜੀ ਪਾਣੀ ਢਾਹ ਗਿਆ, ਸਭਨਾਂ ਨੂੰ ਨਾਨੀ ਚੇਤੇ ਇਹ ਕਰਾ ਗਿਆ। ਮੋਢੇ ਨਾਲ, ਮੋਢੇ ਨਾਲ ਮੋਢਾ ਜੋੜ ਪੰਜਾਬੀ ਆ ਗਿਆ, ਆਢਾ ਦੇਖੋ ਪਾਣੀਆਂ ਦੇ ਨਾਲ ਲਾ ਲਿਆ। ਕੁਝ ਦੇ ਤਾਂ ਹੜ੍ਹਾਂ 'ਚ ਡੰਗਰ ਰੁੜ੍ਹ ਗਏ, ਦੋ ਟਾਈਮ ਵਾਲੀ ਰੋਟੀ ਤੋਂ ਵੀ ਥੁੜ ਗਏ। ਕੁਝ ਦੇ ਤਾਂ ਹੜ੍ਹਾਂ 'ਚ ਡੰਗਰ ਰੁੜ੍ਹ ਗਏ, ਦੋ ਟਾਈਮ ਵਾਲੀ ਰੋਟੀ ਤੋਂ ਵੀ ਥੁੜ ਗਏ। ਕੋਠੇ ਉੱਤੇ ਸਾਰਾ ਟੱਬਰ ਚੜ੍ਹਾ ਲਿਆ, ਤਾਣ ਕੇ ਜੀ ਪੱਲੀ ਮੀਂਹ ਤੋਂ ਬਚਾ ਲਿਆ। ਮੋਢੇ ਨਾਲ, ਮੋਢੇ ਨਾਲ ਮੋਢਾ ਜੋੜ ਪੰਜਾਬੀ ਆ ਗਿਆ, ਆਢਾ ਦੇਖੋ ਪਾਣੀਆਂ ਦੇ ਨਾਲ ਲਾ ਲਿਆ। ਧੀਆਂ ਦੇ ਵਿਆਹ ਦਾ ਸਮਾਨ ਰੁੜ੍ਹਿਆ, ਕਿਸੇ ਨੂੰ ਨਾ ਲੀੜਾ ਲੱਤਾ ਵੀ ਨਾ ਜੁੜਿਆ। ਧੀਆਂ ਦੇ ਵਿਆਹ ਦਾ ਸਮਾਨ ਰੁੜ੍ਹਿਆ, ਕਿਸੇ ਨੂੰ ਨਾ ਲੀੜਾ ਲੱਤਾ ਵੀ ਜੁੜਿਆ। ਫਸਲਾਂ ਦਾ ਹਾਲ ਦੇਖ ਰੋਣਾ ਆ ਗਿਆ, ਬੱਦਲ ਵੀ ਆਸਾਂ ਉੱਤੇ ਪਾਣੀ ਪਾ ਗਿਆ। ਮੋਢੇ ਨਾਲ, ਮੋਢੇ ਨਾਲ ਮੋਢਾ ਜੋੜ ਪੰਜਾਬੀ ਆ ਗਿਆ, ਆਢਾ ਦੇਖੋ ਪਾਣੀਆਂ ਦੇ ਨਾਲ ਲਾ ਲਿਆ।
ਦੇਖ ਲਓ ਪੰਜਾਬੀ ਕਿੰਜ ਪਾਣੀ ਡੱਕਦੇ, ਭਰ ਭਰ ਬੋਰੀ ਮਿੱਟੀਆਂ ਦੀ ਰੱਖਦੇ। ਦੇਖ ਲਓ ਪੰਜਾਬੀ ਕਿੰਜ ਪਾਣੀ ਡੱਕਦੇ, ਭਰ ਭਰ ਬੋਰੀ ਮਿੱਟੀਆਂ ਦੀ ਰੱਖਦੇ। ਹੌਲੀ ਹੌਲੀ ਪਾੜ ਬੰਨ੍ਹ ਦਾ ਮੁਕਾ ਲਿਆ, ਡੁੱਬਣੋਂ ਪੰਜਾਬ ਰਲ ਕੇ ਬਚਾ ਲਿਆ। ਮੋਢੇ ਨਾਲ, ਮੋਢੇ ਨਾਲ ਮੋਢਾ ਜੋੜ ਪੰਜਾਬੀ ਆ ਗਿਆ, ਆਢਾ ਦੇਖੋ ਪਾਣੀਆਂ ਦੇ ਨਾਲ ਲਾ ਲਿਆ। ਔਖੇ ਵੇਲੇ ਪੰਜਾਬੀ ਹੀ ਪੰਜਾਬੀ ਨਾਲ ਖੜ੍ਹੇ, ਲੰਗਰਾਂ ਨੂੰ ਲੈ ਕੇ ਕਿਸ਼ਤੀਆਂ ਤੇ ਚੜ੍ਹੇ। ਔਖੇ ਵੇਲੇ ਪੰਜਾਬੀ ਹੀ ਪੰਜਾਬੀ ਨਾਲ ਖੜ੍ਹੇ, ਲੰਗਰਾਂ ਨੂੰ ਲੈ ਕੇ ਕਿਸ਼ਤੀਆਂ ਤੇ ਚੜ੍ਹੇ। ਸਭਨਾਂ ਨੂੰ ਦਾਲ ਫੁਲਕਾ ਛਕਾ ਗਿਆ, ਪੱਠੇ ਤੂੜੀ ਦੇਖੋ ਪਸ਼ੂਆਂ ਨੂੰ ਪਾ ਗਿਆ। ਮੋਢੇ ਨਾਲ, ਮੋਢੇ ਨਾਲ ਮੋਢਾ ਜੋੜ ਪੰਜਾਬੀ ਆ ਗਿਆ, ਆਢਾ ਦੇਖੋ ਪਾਣੀਆਂ ਦੇ ਨਾਲ ਲਾ ਲਿਆ। ਦੇਖ ਲਓ ਪੰਜਾਬੀ ਆਫਤਾਂ 'ਚ ਹੱਸਦੇ, ਹਰ ਵਾਰ ਉੱਜੜ ਕੇ ਰੈਣ ਵਸਦੇ। ਦੇਖ ਲਓ ਪੰਜਾਬੀ ਆਫਤਾਂ 'ਚ ਹੱਸਦੇ, ਹਰ ਵਾਰ ਉੱਜੜ ਕੇ ਰੈਣ ਵਸਦੇ। ਸਾਰਿਆਂ ਨੂੰ ਸੱਚ ਅਮਰ ਸੁਣਾ ਗਿਆ, ਸੇਵਾ ਵਿੱਚ ਹਿੱਸਾ ਹਰ ਪੰਜਾਬੀ ਪਾ ਗਿਆ। ਮੋਢੇ ਨਾਲ, ਮੋਢੇ ਨਾਲ ਮੋਢਾ ਜੋੜ ਪੰਜਾਬੀ ਆ ਗਿਆ, ਆਢਾ ਦੇਖੋ ਪਾਣੀਆਂ ਦੇ ਨਾਲ ਲਾ ਲਿਆ। ਆਢਾ ਦੇਖੋ ਪਾਣੀਆਂ ਦੇ ਨਾਲ ਲਾ ਲਿਆ, ਆਢਾ ਦੇਖੋ ਪਾਣੀਆਂ ਦੇ ਨਾਲ ਲਾ ਲਿਆ।